ਸਿਮਰਨ ਮਾਰਗ ਦੇ ਉੱਤੇ ਆਪਾਂ ਇਹ ਸਿੱਖਣਾ ਹੁੰਦਾ ਆ ਕਿ ਜਦੋਂ ਵੀ ਸਾਡੇ ਕੋਲ ਵਿਹਲਾ ਸਮਾਂ ਹੁੰਦਾ, ਉਹਨੂੰ ਆਪਾਂ ਸਿਮਰਨ ਦੇ ਵਿੱਚ ਕਿੱਦਾਂ ਲਾਉਣਾ। ਇਹਦੇ ਵਾਸਤੇ ਸੌਖਾ ਤਰੀਕਾ ਇਹ ਹੀ ਆ ਕਿ ਜਦੋਂ ਵੀ ਵਿਹਲਾ ਸਮਾਂ ਮਿਲੇ, ਬਸ ਰਸਨਾ ਨੂੰ ਵਾਹਿਗੁਰੂ ਵਾਹਿਗੁਰੂ ਕਰਨ ਤੇ ਲਾ ਦੇਣਾ। ਜੋ ਸਾਡਾ ਧਿਆਨ ਵਿਚਾਰਾਂ 'ਚ ਜਾਂਦਾ, ਉਹਨੂੰ ਆਪਾਂ ਆਪਣੀ ਹੀ ਆਵਾਜ਼ ਨੂੰ ਸੁਣਨ ਤੇ ਲਾਉਣਾ। ਜਿਵੇਂ ਵੀ ਦਿਨ ਦਾ ਸਮਾਂ ਮਿਲੇ, 5 ਮਿੰਟ, 10 ਮਿੰਟ, ਇਹਨੂੰ ਹੌਲੀ ਹੌਲੀ ਵਧਾ ਦੇਣਾ। ਅੱਵਲ ਤਾਂ ਇਹ ਆਪੇ ਹੀ ਜਦੋਂ ਅੰਦਰੋਂ ਪਿਆਰ ਪੈਣਾ ਸ਼ੁਰੂ ਹੋ ਜਾਂਦਾ ਮਾਲਕ ਦੇ ਨਾਲ, ਇਹ ਆਪਣੇ ਆਪ ਹੀ ਵੱਧ ਜਾਂਦਾ ਟਾਈਮ। ਜਿੰਨੇ ਅੰਦਰ ਔਗਣ ਨੇ ਉਹ ਬਾਹਰ ਨਿਕਲ ਜਾਂਦੇ। ਤੇ ਅੱਜ ਜੇ ਆਪਾਂ ਹੌਲੀ ਹੌਲੀ ਪਿਆਰ ਪਾਉਣਾ ਸ਼ੁਰੂ ਕਰਾਂਗੇ, ਫੇਰ ਹੀ ਤਾਂ ਪੱਕੇ ਤੌਰ ਤੇ ਇਹ ਸਾਡੇ ਮਨ ਦੇ ਹਿਰਦੇ ਵਿੱਚ ਵਸੇਗਾ। ਹੁਣ ਦੇਖੋ, ਇਹ ਮਨ ਦਾ ਖੇਡ, ਜੋ ਸੁਰਤੀ ਦਾ ਖੇਡ ਆ, ਇਹ ਜਿੱਧਰ ਜ਼ਿਆਦਾ ਧਿਆਨ ਹੋਵੇਗਾ ਉਧਰ ਨੂੰ ਹੀ ਭੱਜੇਗਾ। ਜੇ ਆਪਾਂ ਬਾਹਰ ਮੁਖੀ ਰੱਖਾਂਗੇ ਤਾਂ ਬਾਹਰੀ ਵਿਚਾਰ, ਵਸਤੂਆਂ, ਚੀਜ਼ਾਂ ਨੂੰ ਵੇਖੇਗਾ ਤੇ ਅੰਤ ਸਮੇਂ ਵੀ ਇਹ ਉਹੀ ਯਾਦ ਕਰੇਗਾ। ਤੇ ਜੇ ਇਹਨੂੰ ਆਪਾਂ ਅੰਤਰਗਤ ਲਿਜਾਣਾ ਸਿੱਖ ਲਵਾਂਗੇ ਤਾਂ ਇਹਦਾ ਪਿਆਰ ਕਿੱਥੇ ਪਵੇਗਾ? ਅੰਤਰਗਤ, ਮਾਲਕ ਦੇ ਨਾਲ, ਮਾਲਕ ਦੀ ਆਵਾਜ਼ ਦੇ ਨਾਲ। ਜੇ ਆਪਾਂ ਇਹਨੂੰ ਸ਼ਬਦ ਦੇ ਨਾਲ ਹੌਲੀ ਹੌਲੀ ਜੋੜਾਂਗੇ ਤਾਂ ਇਹ ਸਦੀਵੀ ਤੌਰ ਤੇ ਉਸ ਸ਼ਬਦ ਦੇ ਨਾਲ ਜੁੜੇਗਾ ਤੇ ਉਹਦੇ ਵਿੱਚ ਸਮਾਵੇਗਾ। ਇਸ ਵਾਸਤੇ ਸਾਨੂੰ ਵਾਹਿਗੁਰੂ ਗੁਰਮੰਤਰ ਦੀ ਮਿਹਨਤ ਕਰਨੀ ਪੈਣੀ ਆ। ਇਸ ਵਾਸਤੇ ਸੰਗਤ ਦੇ ਵਿੱਚ ਬੈਠ ਕੇ ਜੋ ਸਿਮਰਨ ਕਰਨਾ ਨਾ, ਉਹ ਕਿਸੇ ਖਜ਼ਾਨੇ ਨਾਲੋਂ ਘੱਟ ਨਹੀਂ ਹੈ। ਜਦੋਂ ਆਪਾਂ ਘਰ ਹੁੰਨੇ ਆ, ਆਪਾਂ ਆਪਣੀ ਪਰਸਨਲ ਮਿਹਨਤ ਕਰਨੀ ਆ। ਜਦੋਂ ਸੰਗਤ ਦੇ ਵਿੱਚ ਹੁੰਨੇ ਆ ਤਾਂ ਉੱਥੇ ਸਾਰਿਆਂ ਦੇ ਇਕੱਠ ਦੇ ਵਿੱਚ ਬੈਠ ਕੇ ਸਿਮਰਨ ਕਰਨਾ। ਮਾਲਕ ਨੇ ਤਾਂ ਇਹ ਵੇਖਣਾ ਕਿ ਇਹ ਬੱਚਾ ਕੀ ਕਰਦਾ ਪਿਆ। ਗੁਰਬਾਣੀ ਗੁਰੂ ਸਮਝਾਉਂਦੇ ਆ ਕਿ ਆਪਣਾ ਹਰ ਇੱਕ ਪਲ ਪਲ ਦਾ ਜੋ ਰਿਕਾਰਡ ਆ, ਉਹ ਮਾਲਕ ਦੇ ਕੋਲ ਜਾ ਰਿਹਾ ਆ। ਹੁਣ ਆਪਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿਉਂਕਿ ਆਪਾਂ ਬਾਣੀ ਨੂੰ ਖੋਜਿਆ ਨਹੀਂ ਹੈ। ਗੁਰੂ ਜੀ ਕਹਿੰਦੇ ਕਿ ਜੋ ਇਹ ਸਵਾਸ ਮਿਲੇ ਆ ਨਾ, ਤੇ ਇਹਨਾਂ ਸਵਾਸਾਂ ਦੇ ਉੱਤੇ ਜੋ ਤੂੰ ਫੁਰਨੇ ਲਏ ਆ, ਬਹੁਤ ਕਹਿੰਦੇ ਬਰੀਕੀ ਦੇ ਨਾਲ ਇਹਨਾਂ ਦਾ ਹਿਸਾਬ ਕਿਤਾਬ ਕੀਤਾ ਜਾਂਦਾ। ਹੁਣ ਮਾਲਕ ਪੁੱਛਦੇ ਨੇ ਕਿ ਜੋ ਸਵਾਸ ਦੇ ਕੇ ਸੰਸਾਰ ਤੇ ਭੇਜਿਆ ਸੀ, ਉਹਦਾ ਲੇਖਾ ਦਿਓ। ਫਿਰ ਧਰਮਰਾਜ ਸਾਰਾ ਲੇਖਾ ਕੱਢਦਾ ਕਿ ਕਿਸ ਸਵਾਸ ਦੇ ਉੱਤੇ ਅਸੀਂ ਕਿਹਦੀ ਨਿੰਦਿਆ ਕੀਤੀ, ਚੁਗਲੀ ਕੀਤੀ, ਜਾਂ ਅਸੀਂ ਮਾਲਕ ਨੂੰ ਯਾਦ ਕੀਤਾ, ਸਿਮਰਨ ਕੀਤਾ। ਹੁਣ ਜੋ ਵਿਚਾਰ ਆਪਾਂ ਮਾਇਆ ਦੇ ਵਿੱਚ ਰਹਿ ਕੇ, ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਰਹਿ ਕੇ, ਰਜੋ ਤਮੋ ਸਤੋ, ਇਹਦੇ ਵਿੱਚ ਖਰਚ ਕੀਤੇ ਆ, ਇਹਨਾਂ ਨੂੰ ਵੱਖ ਕੀਤਾ ਜਾਵੇਗਾ। ਤੇ ਇੱਕ ਪਾਸੇ ਜੋ ਨਾਮ ਦੇ ਹੱਟ ਦੇ ਉੱਤੇ ਸਵਾਸ ਖਰਚ ਕੀਤੇ, ਉਹਨਾਂ ਦਾ ਵੱਖ ਕੀਤਾ ਜਾਵੇਗਾ। ਹੁਣ ਇਹਨਾਂ ਦੇ ਵਿੱਚੋਂ ਜਿਸ ਚੀਜ਼ ਦਾ ਪਲੜਾ ਭਾਰੀ ਹੋਵੇਗਾ, ਜਿੱਧਰ ਆਪਾਂ ਖਜ਼ਾਨਾ ਜ਼ਿਆਦਾ ਲੁੱਟਿਆ ਜਾਂ ਲੁਟਾਇਆ ਹੋਵੇਗਾ, ਉਹੋ ਜਿਹਾ ਆਪਾਂ ਨੂੰ ਅਗਲਾ ਰਸਤਾ ਮਿਲ ਜਾਣਾ, ਅਗਲੀ ਮੰਜ਼ਿਲ ਮਿਲ ਜਾਣੀ।
ਹੁਣ ਵੇਖੋ, ਜੇ ਤਾਂ ਸਾਡਾ ਸੰਸਾਰ ਦੇ ਵਿੱਚ, ਮਾਇਆ ਦੇ ਵਿੱਚ ਜ਼ਿਆਦਾ ਧਿਆਨ ਰਿਹਾ, ਜੇ ਉਹ ਪਲੜਾ ਭਾਰੀ ਹੋ ਗਿਆ ਤਾਂ ਮਹਾਰਾਜ ਕਹਿੰਦੇ ਜੂਨਾਂ ਦੇ ਵਿੱਚ ਜਾਓਗੇ। ਜੇ ਦੂਜੇ ਪਾਸੇ ਨਾਮ ਦਾ ਪਲੜਾ ਭਾਰੀ ਹੋ ਗਿਆ ਤਾਂ ਆਪਾਂ ਮੁਕਤ ਹੋਵਾਂਗੇ, ਮਾਲਕ ਦੇ ਨਾਲ ਆਪਣਾ ਵੀ ਮਿਲਾਪ ਹੋਵੇਗਾ। ਨਾਮ ਦਾ ਪਲੜਾ ਗੁਰੂ ਜੀ ਕਹਿੰਦੇ ਭਾਰੀ ਹੋ ਗਿਆ ਤਾਂ ਮਾਲਕ ਲੇਖਾ ਨਹੀਂ ਪੁੱਛਦੇ, ਕਿਉਂਕਿ ਜੀਵ ਨੇ ਨਾਮ ਦੇ ਨਾਲ ਆਪਣੇ ਉਹ ਭੰਡਾਰੇ ਭਰੇ ਹੋਏ ਆ। ਨਾਮ ਅਭਿਆਸੀ ਨੇ ਕੋਈ ਵੀ ਵਿਹਲਾ ਸਮਾਂ ਵਿਅਰਥ ਨਹੀਂ ਜਾਣ ਦਿੱਤਾ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਮਾਲਕ ਨੂੰ ਯਾਦ ਕਰਦੇ ਹੋਏ, ਮਾਲਕ ਨੂੰ ਵੇਖਦੇ ਹੋਏ ਸਾਰੇ ਕਾਰਜ ਕੀਤੇ, ਪਰਿਵਾਰਾਂ ਦੇ ਵਿੱਚ ਰਿਹਾ, ਕਮਾਈਆਂ ਕੀਤੀਆਂ, ਐਸ਼ੋ ਆਰਾਮ ਦੇ ਸਾਰੀ ਜ਼ਿੰਦਗੀ ਬਤੀਤ ਕੀਤੀ। ਪਰ ਨਾਲ ਜਿਵੇਂ ਗੁਰੂ ਜੀ ਕਹਿੰਦੇ ਆ ਨਾ ਕਿ ਮਾਲਕ ਨੂੰ ਚੇਤੇ ਜ਼ਰੂਰ ਰੱਖੀਂ, ਜੋ ਮਰਜ਼ੀ ਕਰੀਂ ਪਰ ਚੇਤੇ ਜ਼ਰੂਰ ਰੱਖੀਂ। ਹੁਣ ਗੁਰਬਾਣੀ ਵਿੱਚ ਸਾਨੂੰ ਤਾਂ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ ਆਪਣੇ ਜੀਵਨ ਦਾ ਲਾਹਾ ਤੁਸੀਂ ਲਓ। ਦਿਹਾੜੀ ਜਿਵੇਂ ਤੁਸੀਂ ਸੰਸਾਰਿਕ ਤੌਰ ਤੇ ਖੱਟਣ ਜਾਂਦੇ ਆ, ਕਰਨ ਜਾਂਦੇ ਆ, ਇਸੇ ਤਰ੍ਹਾਂ ਤੁਸੀਂ ਨਾਮ ਦੇ ਹੱਟ ਦੇ ਉੱਤੇ ਵੀ ਵਪਾਰ ਕਰੋ। ਹੁਣ ਨਾਮ ਦੇ ਹੱਟ ਤੋਂ ਅਸੀਂ ਸੌਦਾ ਖਰੀਦਣਾ ਆ, ਇਸੇ ਵਾਸਤੇ ਸਾਨੂੰ ਵਾਹਿਗੁਰੂ ਗੁਰਮੰਤਰ ਕਰਨਾ ਪੈਣਾ, ਸਾਨੂੰ ਮਾਲਕ ਨੂੰ ਪਿਆਰ ਕਰਨਾ ਹੀ ਪੈਣਾ, ਉਹਦੀ ਆਵਾਜ਼ ਦੇ ਨਾਲ ਜੁੜਨਾ ਹੀ ਪੈਣਾ। ਇਸੇ ਵਾਸਤੇ ਸਾਨੂੰ ਉਹ ਜਿਹੜਾ ਸੂਖਮ ਦਸਮ ਦੁਆਰ ਆ ਉੱਥੇ ਬੈਠਣਾ ਪੈਣਾ। ਮਾਇਆ ਦੇ ਤਿੰਨ ਗੁਣਾਂ ਨੂੰ ਛੱਡਦੇ ਹੋਏ, ਨੌ ਦੁਆਰਾਂ ਨੂੰ ਛੱਡਦੇ ਹੋਏ, ਭੁੱਲਦੇ ਹੋਏ, ਇੱਥੋਂ ਹੌਲੀ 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 ਨਿਕਲਦੇ ਹੋਏ ਵਾਹਿਗੁਰੂ ਵਾਹਿਗੁਰੂ ਮਨ ਦਾ ਵਾਸਾ ਦਸਮ ਦੁਆਰ ਤੇ ਜਾ ਕੇ ਕਰਨਾ ਪੈਣਾ। ਜਿਵੇਂ ਆਪਾਂ ਸੰਸਾਰ ਦੇ ਇੱਧਰ ਵੇਖਿਆ ਕਿ ਲੋਕੀ ਕਬਜ਼ਾ ਕਰ ਲੈਂਦੇ ਆ, ਜਦ ਕਿ ਉਹ ਜਗ੍ਹਾ ਉਹਨਾਂ ਦੀ ਹੁੰਦੀ ਵੀ ਨਹੀਂ। ਆਪਾਂ ਵੀ ਜਾ ਕੇ ਕਿਉਂ ਨਾ ਕਬਜ਼ਾ ਕਰੀਏ, ਕਿਉਂ ਨਾ ਉੱਥੇ ਜਾ ਕੇ ਥਾਂ ਮੱਲ ਲਈਏ, ਉੱਥੇ ਬੈਠੇ ਰਹੀਏ। ਬਸ ਆਪਾਂ ਮਾਲਕ ਨੂੰ ਯਾਦ ਕਰਦੇ ਹੋਏ ਇਹੀ ਪ੍ਰੇਮਾ ਭਗਤੀ ਕਰਨੀ ਆ ਕਿ ਜਦੋਂ ਵੀ ਬੈਠਣਾ ਆ ਬੜੇ ਪਿਆਰ ਦੇ ਨਾਲ ਬੈਠਣਾ, ਫੇਰ ਸਾਡਾ ਮਨ ਉੱਪਰ ਉੱਠਣਾ ਜੇ ਆਪਾਂ ਪਿਆਰ ਦੇ ਵਿੱਚ ਉਹਦੀ ਯਾਦ ਦੇ ਵਿੱਚ ਬੈਠਾਂਗੇ। ਜੇ ਆਪਾਂ ਆਪ ਮੁਹਾਰੇ ਲੱਗੇ ਰਹੇ ਤਾਂ ਬਹੁਤ ਜੀਵ ਨੇ ਜੋ ਸਿਮਰਨ ਕਰਦੇ ਨੇ, ਗੱਲ ਨਹੀਂ ਬਣਦੀ। ਉਹ ਮਾਇਆ ਦੇ ਤਿੰਨ ਗੁਣਾਂ ਨੂੰ ਛੱਡ ਹੀ ਨਹੀਂ ਸਕਦੇ। ਉਹ ਕੀ ਕਹਿੰਦੇ ਆ ਕਿ ਅਸੀਂ ਸਿਮਰਨ ਕਰਦੇ ਪਰ ਅੰਦਰੋਂ ਬਦਲਾਵ ਨਹੀਂ ਆਇਆ, ਪਿਆਰ ਹੀ ਨਹੀਂ ਪਿਆ ਮਾਲਕ ਦੇ ਨਾਲ, ਸਾਡੇ ਰੋਮ ਰੋਮ ਨਹੀਂ ਚੱਲਿਆ, ਸਿਮਰਨ ਹੀ ਨਹੀਂ ਚੱਲਿਆ, ਅੰਤਰਗਤ ਹੀ ਨਹੀਂ ਮੰਨ ਗਿਆ। ਉਹ ਜਪ ਕਿੱਥੇ ਚੱਲਦਾ ਰਹਿ ਗਿਆ? ਰਸਨਾ ਤੇ। ਕੀ ਗਲਤੀ ਕੀਤੀ ਅਸੀਂ? ਅਸੀਂ ਆਪਣੀ ਆਵਾਜ਼ ਦਾ ਪਿੱਛਾ ਨਹੀਂ ਕੀਤਾ, ਧੁਨ ਦੇ ਵਿੱਚ ਧਿਆਨ ਨਹੀਂ ਰੱਖਿਆ। ਜਦ ਅਸੀਂ ਧੁਨ ਦੇ ਵਿੱਚ ਧਿਆਨ ਨਹੀਂ ਰੱਖਿਆ ਤਾਂ ਹੀ ਤੇ ਸਾਡਾ ਮਨ ਉਸ ਦਸਮ ਦੁਆਰ ਤੇ ਗਿਆ ਨਹੀਂ। ਜਿਉਂ ਹੀ ਮਨ ਵਿਚਾਰਾਂ ਨੂੰ ਛੱਡ ਕੇ ਦਸਮ ਦੁਆਰ ਤੇ ਗਿਆ, ਅਨਹਦ ਸ਼ਬਦਾਂ ਦੀਆਂ ਗੂੰਜਾਂ ਪੈਣੀਆਂ ਸ਼ੁਰੂ ਹੋ ਗਈਆਂ।
ਇਸ ਵਾਸਤੇ ਸਾਡੇ ਅੰਦਰ ਵੈਰਾਗ ਚਾਹੀਦਾ, ਵਿਛੋੜੇ ਦਾ ਵੈਰਾਗ। ਸਾਨੂੰ ਮਹਿਸੂਸ ਹੋਵੇ ਕਿ ਭਾਵੇਂ ਸੰਸਾਰ ਤੇ ਸਾਡੇ ਕੋਲ ਸਭ ਕੁਝ ਹੈ, ਪਰ ਫਿਰ ਵੀ ਇੱਕ ਚੀਜ਼ ਦੀ ਕਮੀ ਹੈ। ਜੋ ਸਾਡੇ ਮਨ ਦਾ ਮੂਲ ਅਕਾਲ ਪੁਰਖ ਵਾਹਿਗੁਰੂ ਸੀ, ਉਹ ਸਾਨੂੰ ਦਿਖਾਈ ਨਹੀਂ ਦਿੰਦਾ, ਉਹਦੀ ਆਵਾਜ਼ ਸਾਨੂੰ ਸੁਣਾਈ ਨਹੀਂ ਦਿੰਦੀ। ਇਹ ਕਮੀ, ਇਹ ਵਿਛੋੜਾ ਹੀ ਸਾਨੂੰ ਸਿਮਰਨ ਕਰਨ ਤੇ ਮਜਬੂਰ ਕਰਦਾ।